ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਦੋਂ ਦੂਜੇ ਦਿਨ ਦੀ ਪੇਸ਼ੀ ਤੋਂ ਬਾਅਦ ਸਾਹਿਬਜ਼ਾਦੇ ਮਾਤਾ ਗੁਜਰੀ ਜੀ ਨੂੰ ਮਿਲਦੇ ਨੇ ਤੇ ਬੜੇ ਫਖਰ ਨਾਲ ਦੱਸਦੇ ਨੇ ਕਿ ਮਾਤਾ ਜੀ, ਅੱਜ ਸਾਡੇ ਨਾਲ ਕੀ ਕੁਛ ਹੋਇਆ, ਸਾਨੂੰ ਤੁਹਾਨੂੰ ਸਭ ਕੁਝ ਦੱਸਾਂਗੇ। ਕਿਸ ਤਰ੍ਹਾਂ ਸਾਨੂੰ ਪਹਿਲਾਂ ਉਹਨਾਂ ਨੇ ਲਾਲਚ ਦਿੱਤੇ, ਪਿਆਰ ਨਾਲ ਮੁਸਕਾ ਕੇ ਸਾਨੂੰ ਵਰਤਿਆ ਗਿਆ ਸਾਡੇ ਨਾਲ, ਫਿਰ ਸਾਨੂੰ ਡਰਾਵੇ ਦਿੱਤੇ ਗਏ ਕਿ ਤੁਹਾਡੇ ਪਿਤਾ ਜੀ ਸ਼ਹੀਦ ਹੋ ਗਏ ਨੇ, ਤੁਸੀਂ ਦੀਨ ਕਬੂਲ ਕਰ ਲਓ। ਫਿਰ ਸਾਨੂੰ ਡਰਾਵੇ ਦਿੱਤੇ ਗਏ ਨੇ ਕਿ ਤੁਹਾਨੂੰ ਇਹ ਕਰਾਂਗੇ, ਗੁਲੇਲਾਂ ਮਾਰੀਆਂ ਗਈਆਂ। ਆਪਣੀ ਸਾਰੀ ਵਿਥਿਆ ਸੁਣਾਉਂਦੇ ਨੇ ਸਾਹਿਬਜ਼ਾਦੇ ਮਾਤਾ ਜੀ ਨੂੰ ਔਰ ਕਹਿੰਦੇ ਨੇ ਕਿ ਮਾਤਾ ਜੀ, ਅਸੀਂ ਬਿਲਕੁਲ ਵੀ ਡਰੇ ਨਹੀਂ, ਅਸੀਂ ਬਿਲਕੁਲ ਤੁਹਾਡੀ ਸਿੱਖਿਆ ਦੇ ਉੱਪਰ ਖਰੇ ਉਤਰ ਕੇ ਆਏ ਹਾਂ। ਤੇ ਸਾਰੀਆਂ ਗੱਲਾਂ ਬਾਤਾਂ, ਸਵਾਲ ਜਵਾਬ ਮਾਤਾ ਜੀ ਨਾਲ ਜੋ ਕਰਦੇ ਨੇ, ਆਪਾਂ ਇਸ ਕਵਿਤਾ ਵਿੱਚ ਬਿਆਨ ਕਰਾਂਗੇ। ਔਰ ਕਹਿ ਰਹੇ ਨੇ ਕਿ ਹੁਣ ਉਹਨਾਂ ਨੂੰ ਪਤਾ ਲੱਗ ਗਿਆ ਕਿ ਸਾਡੀ ਹੁਣ ਇਹ ਕੱਲ੍ਹ ਦੀ, ਅੱਜ ਦੀ ਰਾਤ ਆਖਰੀ ਰਹਿ ਗਈ ਆ, ਕੱਲ੍ਹ ਨੂੰ ਸਾਨੂੰ ਸ਼ਹੀਦ ਕਰ ਦਿੱਤਾ ਜਾਏਗਾ। ਤੇ ਮਾਤਾ ਗੁਜਰੀ ਨੂੰ ਉਹ ਸਾਰੀ ਗੱਲਾਂ ਬਾਤਾਂ ਦੱਸਦੇ ਨੇ। ਆਓ ਇਸ ਕਵਿਤਾ ਵਿੱਚ ਸਰਵਣ ਕਰਦੇ ਹਾਂ, ਮੇਰੇ ਨਾਲ ਨਾਲ ਤੁਸੀਂ ਵੀ ਬੋਲਣਾ, ਸਾਰੇ ਪਿਆਰ ਨਾਲ ਸਰਵਣ ਕਰਦੇ ਹਾਂ। ਸੂਬੇ ਦੀ ਕਚਹਿਰੀ ਚੋਂ, ਸੂਬੇ ਦੀ ਕਚਹਿਰੀ ਚੋਂ ਨੀ ਅੰਮੀਏ ਫਤਿਹ ਬੁਲਾ ਕੇ ਆਏ ਹਾਂ। ਅਸੀਂ ਨੀਹਾਂ ਵਿੱਚ ਆਪਣੀ, ਅਸੀਂ ਨੀਹਾਂ ਵਿੱਚ ਆਪਣੀ ਨੀ ਅੰਮੀਏ ਮੌਤ ਲਿਖਾ ਕੇ ਆਏ ਹਾਂ ਸੂਬੇ ਦੀ ਕਚਹਿਰੀ ਚੋਂ। ਤੇਰੀ ਸਿੱਖਿਆ ਪੱਲੇ ਬੰਨੀ ਏ, ਨਾ ਈਨ ਕਿਸੇ ਦੀ ਮੰਨੀ ਏ। ਤੇਰੀ ਸਿੱਖਿਆ ਪੱਲੇ ਬੰਨੀ ਏ, ਨਾ ਈਨ ਕਿਸੇ ਦੀ ਮੰਨੀ। ਅਸੀਂ ਮੌਤ ਫਰਿਸ਼ਤੇ ਨੂੰ, ਅਸੀਂ ਮੌਤ ਫਰਿਸ਼ਤੇ ਨੂੰ ਨੀ ਅੰਮੀਏ ਯਾਰ ਬਣਾ ਕੇ ਆਏ ਹਾਂ ਸੂਬੇ ਦੀ ਕਚਹਿਰੀ ਚੋਂ। ਸਾਨੂੰ ਡਰ ਨਾ ਕੋਈ ਡਰਾ ਸਕਿਆ, ਕੋਈ ਲਾਲਚ ਨਾ ਭਰਮਾ ਸਕਿਆ। ਅਸੀਂ ਆਪਣੇ ਧਰਮ ਲਈ, ਅਸੀਂ ਆਪਣੇ ਧਰਮ ਲਈ ਨੀ ਅੰਮੀਏ ਸਭ ਠੁਕਰਾ ਕੇ ਆਏ ਹਾਂ ਸੂਬੇ ਦੀ ਕਚਹਿਰੀ ਚੋਂ।
ਕੱਲ੍ਹ ਨੀਹਾਂ ਵਿੱਚ ਖਲੋ ਜਾਣਾ, ਨਜ਼ਰਾਂ ਤੋਂ ਓਹਲੇ ਹੋ ਜਾਣਾ, ਦਾਦੇ ਕੋਲ ਜਾਣ ਲਈ, ਦਾਦੇ ਕੋਲ ਜਾਣ ਲਈ, ਨੀ ਅੰਮੀਏ ਰਾਹ ਬਣਾ ਕੇ ਆਏ ਹਾਂ ਸੂਬੇ ਦੀ ਕਚਹਿਰੀ ਚੋਂ। ਫਿਰ ਸਾਹਿਬਜ਼ਾਦੇ ਦਾਦੀ ਮਾਤਾ ਜੀ ਨੂੰ ਕਹਿੰਦੇ ਨੇ, ਮਾਤਾ ਜੀ, ਜਿਸ ਹਿਸਾਬ ਨਾਲ ਸਾਨੂੰ ਸਜ਼ਾਵਾਂ ਦਿੱਤੀਆਂ ਗਈਆਂ ਨੇ, ਲੱਗਦਾ ਨਹੀਂ ਕਿ ਕੱਲ੍ਹ ਦਾ ਦਿਨ ਸਾਨੂੰ ਉਹ ਦਿਖਾਉਣਗੇ। ਲੱਗਦਾ ਹੈ ਸਾਨੂੰ ਕੱਲ੍ਹ ਸ਼ਹੀਦੀ ਪ੍ਰਾਪਤ ਕਰਨੀ ਪੈਣੀ ਹੈ। ਤੇ ਅਗਲੀਆਂ ਸਤਰਾਂ ਇਸ ਤਰ੍ਹਾਂ ਬੋਲਦੇ ਨੇ। ਸਾਡੀ ਰਾਤ ਆਖਰੀ ਰਹਿ ਗਈ ਏ, ਮੁਲਾਕਾਤ ਆਖਰੀ ਰਹਿ ਗਈ ਏ। ਸਾਡੀ ਰਾਤ ਆਖਰੀ ਰਹਿ ਗਈ ਏ, ਮੁਲਾਕਾਤ ਆਖਰੀ ਰਹਿ ਗਈ। ਦੁਨੀਆ ਤੋਂ ਜੀਵਨ ਦੀ, ਦੁਨੀਆ ਤੋਂ ਜੀਵਨ ਦੀ, ਨੀ ਅੰਮੀਏ ਆਸ ਮੁਕਾ ਕੇ ਆਏ ਹਾਂ ਸੂਬੇ ਦੀ ਕਚਹਿਰੀ ਚੋਂ, ਨੀ ਅੰਮੀਏ ਫਤਿਹ ਬੁਲਾ ਕੇ ਆਏ ਹਾਂ ਸੂਬੇ ਦੀ ਕਚਹਿਰੀ ਚੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।